ਜੀ, ਨਸ਼ਿਆਂ ਵਿਰੁੱਧ ਜਾਗਰੂਕ ਕਰਨ ਦੀ ਮੁਹਿੰਮ ਆਰੰਭੀ ਆ ਪੰਜਾਬ ਗਵਰਨਮੈਂਟ ਵੱਲੋਂ, ਕੀ ਕਹਿਣਾ ਚਾਹੁੰਦੇ ਤੁਸੀਂ ਉਹਨਾਂ ਬਾਰੇ?
ਦੇਖੋ ਜੀ, ਸਾਡੇ ਮਾਨਯੋਗ ਡੀਜੀਪੀ ਸਾਹਿਬ ਸ਼੍ਰੀ ਗੌਰਵ ਯਾਦਵ ਜੀ ਤੇ ਸਾਡੇ ਮਾਨਯੋਗ ਐਸਐਸਪੀ ਸਾਹਿਬ ਸ਼੍ਰੀ ਸੰਦੀਪ ਮਲਿਕ ਜੀ ਦੀ ਰਹਿਨੁਮਾਈ ਹੇਠ ਪੰਜਾਬ ਦੇ ਵਿੱਚ ਇੱਕ ਜੰਗੀ ਪੱਧਰ ਤੇ ਨਸ਼ਿਆਂ ਖਿਲਾਫ ਮੁਹਿੰਮ ਸ਼ੁਰੂ ਕੀਤੀ ਹੈ, ਜਿਹੜੀ ਯੁੱਧ ਨਸ਼ਿਆਂ ਵਿਰੁੱਧ ਦੇ ਨਾਮ ਤੇ ਅਸੀਂ ਸ਼ੁਰੂ ਕੀਤੀ ਹੈ। ਉਹਦੇ ਅੰਦਰ ਅਸੀਂ ਤਿੰਨ ਪਹਿਲੂਆਂ ਤੇ ਕੰਮ ਕਰ ਰਹੇ ਹਾਂ। ਪਹਿਲਾ, ਮੈਕਸਿਮਮ ਰੇਡਸ ਕਰਕੇ ਲੋਕਾਂ ਤੇ ਜਿਹੜੇ ਹੈ, ਜਿਹੜੇ ਨਸ਼ਾ ਵੇਚਦੇ ਆ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ। ਦੂਜਾ, ਜਿਹੜੇ ਲੋਕਾਂ ਨੇ ਇਹਦੇ ਬੇਸਿਸ ਤੇ ਪ੍ਰਾਪਰਟੀ ਬਣਾ ਲਈ ਹੈ, ਉਹ ਜਿਹੜੀ ਹੈ ਉਹਦੀ ਸਿਵਲ ਪ੍ਰਸ਼ਾਸਨ ਨਾਲ ਮਿਲ ਕੇ ਜਿਹੜੀ ਹੈ ਫਰੀਜ਼ ਵੀ ਕਰਾਈ ਜਾ ਰਹੀ ਹੈ ਤੇ ਡੈਮੋਲੀਸ਼ਨ ਡਰਾਈਵ ਕੀਤੀ ਜਾ ਰਹੀ ਹੈ। ਤੇ ਤੀਸਰਾ, ਜਿਹੜਾ ਕਮਿਊਨਿਟੀ ਆਊਟਰੀਚ ਪ੍ਰੋਗਰਾਮ ਹੈ, ਅਸੀਂ ਲੋਕਾਂ ਦਾ ਸਹਿਯੋਗ ਮੰਗ ਰਹੇ ਹਾਂ। ਅਸੀਂ ਸਟੂਡੈਂਟਸ ਦੇ ਨਾਲ ਇੱਥੇ ਆ ਕੇ ਅੱਜ ਅਸੀਂ ਖਾਸ ਤੌਰ ਤੇ ਖਾਲਸਾ ਕਾਲਜ ਗੜ੍ਹਦੀਵਾਲਾ ਵਿਖੇ ਆਏ ਹਾਂ ਤੇ ਅਸੀਂ ਇੱਥੇ ਸਟੂਡੈਂਟਸ ਨੂੰ ਵੀ ਅਪੀਲ ਕੀਤੀ ਹੈ ਕਿ ਉਹ ਮੁੜ ਖੇਡਾਂ ਵੱਲ ਲੱਗਣ, ਪੜ੍ਹਾਈ ਵੱਲ ਲੱਗਣ ਤੇ ਨਾਲ ਦੀ ਨਾਲ ਹੋਰ ਲੋਕਾਂ ਨੂੰ ਵੀ ਇਸ ਚੀਜ਼ ਦੀ ਮੱਤ ਦੇਣ ਤੇ ਆਪਾਂ ਮੁੜ ਜਿਹੜਾ ਵਾ ਪੰਜਾਬ ਨੂੰ ਰੰਗਲਾ ਪੰਜਾਬ ਬਣਾਈਏ।
ਸੌ ਪਰਸੈਂਟ ਆ ਜਾਊ ਰਿਜ਼ਲਟ ਜੀ?
ਸਾਡੀ ਕੋਸ਼ਿਸ਼ ਤਾਂ ਜੀ ਇੱਕ ਸੌ ਪੰਜਾਹ ਪਰਸੈਂਟ ਹੈ। ਬਾਕੀ ਉਹ ਕਹਿੰਦੇ ਆ ਕਿ "Aim for stars, you will land on moon", ਤਾਂ ਆਪਾਂ ਤਾਰਿਆਂ ਵੱਲ ਜਾਣ ਦੀ ਸੋਚੀਏ, ਚੰਦਰਮਾ ਤੱਕ ਤਾਂ ਪਹੁੰਚ ਹੀ ਜਾਵਾਂਗੇ।